ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਮੁੰਡੇ ਜਸ਼ਨਪ੍ਰੀਤ ਸਿੰਘ ਨੇ ਅਮਰੀਕਾ ਕੈਲੀਫੋਰਨੀਆ ਦੇ ਵਿੱਚ ਐਕਸੀਡੈਂਟ ਕਰਕੇ ਇੱਕ ਮਾਂ ਤੇ ਦੋ ਬੱਚਿਆਂ ਦੀ ਜਾਨ ਲਈ ਹੈ ਉਸ ਮੁੰਡੇ ਬਦਲੇ ਬਹੁਤ ਵੱਡੇ ਵੱਡੇ ਖੁਲਾਸੇ ਅਮਰੀਕਾ ਦੇ ਵਿੱਚ ਲੋਕਾਂ ਨੇ ਕੀਤੇ ਆ ਮੈਂ ਕਿਸੇ ਸਰਕਾਰੀ ਜਾਂ ਡਾਕਟਰੀ ਰਿਪੋਰਟ ਤੇ ਬਹੁਤਾ ਕੰਮ ਕਰਕੇ ਰਾਜੀ ਨਹੀਂ ਤੇ ਨਾ ਹੀ ਮੈਂ ਤਰਜੀਹ ਦੇਣੀ ਹੈ ਆਮ ਲੋਕ ਜਿਹੜੇ ਉਹਦੇ ਕੋਲੇ ਨੇੜੇ ਜਿਹੜੇ ਰਹਿਣ ਵਾਲੇ ਸੀ ਉਹਨਾਂ ਨੇ ਜੋ ਮੈਨੂੰ ਫੋਨ ਕਰਕੇ ਦੱਸਿਆ ਮੈਂ ਉਹੀ ਗੱਲਾਂ ਕਰਨੀਆਂ ਸਭ ਤੋਂ ਪਹਿਲਾਂ ਤਾਂ ਜਿਹੜਾ ਫਰਾਡ ਹੈ ਉਹ ਇਹ ਹੈ ਇਹ ਮੁੰਡੇ ਨੇ ਸਿਮਰਜੀਤ ਮਾਨ ਦੇ ਕੋਲੋਂ ਚਿੱਠੀ ਲਈ ਹੈ ਅਸੈਲਮ ਪਾਉਣ ਵਾਸਤੇ ਉਹਦੀ ਕੀਮਤ 50000 ਤੋਂ ਲੈ ਕੇ 2 ਲੱਖ ਤੱਕ ਹੈਗੀ ਹੈ ਇਹਨੇ 50000 ਪੰਨ ਲੱਖ ਦਿੱਤਾ ਔਰ ਪੰਜਾਬ ਤੋਂ ਇਹ ਮੁੰਡਾ 40-45 ਲੱਖ ਰੁਪਈਆ ਲਾ ਕੇ ਵੀਜ਼ਾ ਲੈ ਕੇ ਅਮਰੀਕਾ ਗਿਆ ਚਲੋ ਜਦੋਂ ਉੱਥੇ ਪਹੁੰਚ ਜਾਂਦਾ ਬੰਦਾ ਨਰਫੋਜੀ ਕੇਸ ਅਸਾਲਮ ਦੇ ਨਾਲ ਲੱਗ ਜਾਂਦਾ ਤੇ ਕੰਮ ਕਰਨ ਵਾਸਤੇ ਇਹ ਕਹਿ ਸਕਦੇ ਆਂ ਵੀ ਇਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਤੇ ਵਰਕ ਪਰਮਿਟ ਮਿਲ ਜਾਂਦਾ ਤੇ ਜਿਹੜਾ ਟਰੱਕ ਦਾ ਲਾਇਸੈਂਸ ਹੈ ਉਹ ਮਿਲ ਜਾਂਦਾ ਫਿਰ ਇਹ ਕਾਰੋਬਾਰ ਕਰ ਸਕਦੇ ਹਰੇਕ ਮਾਂ ਪਿਓ ਚਾਹੁੰਦਾ ਕਿ ਸਾਡਾ ਬੱਚਾ ਬਹੁਤ ਵੱਡਾ ਕਹਿ ਲਈਏ ਅਹੁਦਾ ਪ੍ਰਾਪਤ ਕਰੇ ਜਾਂ ਉਹ ਆਪਣਾ ਕਾਰੋਬਾਰ ਬਿਜ਼ਨਸ ਖੜਾ ਕਰੇ ਸਾਡਾ ਨਾਮ ਬਣੇ ਅਸੀਂ ਸਖਾਲੇ ਰਹੀਏ ਬੱਚਾ ਆਪਣਾ ਭਵਿੱਖ ਫਿਊਚਰ ਬਣਾ ਲਵੇ ਸਰੇ ਕੀ ਚਾਹੁੰਦਾ ਹੈ ਪਰ ਜਿਹੜੀਆਂ ਇਸ ਬੱਚੇ ਦੀਆਂ ਕਰਤੂਤਾਂ ਮੁੰਡੇ ਦੀਆਂ ਦੱਸੀਆਂ ਨੇ ਨਾ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਜਦੋਂ ਪਿੰਡ ਵਿੱਚ ਮੀਡੀਆ ਜਾਂਦਾ ਹੈ ਉਹਨੂੰ ਪਿਓ ਕਹਿੰਦਾ ਜੀ ਸਾਡਾ ਬੱਚਾ ਤਾਂ ਅਮਰਧਾਰੀ ਐ ਅਸੀਂ ਅਮਰਧਾਰੀਆਂ ਉਹ ਤਾਂ ਨਗਰ ਕੀਰਤਨ ਵਿੱਚ ਪੰਜ ਪੈਰਾਂ ਵਿੱਚ ਲੰਗਦਾ ਹੁੰਦਾ ਸੀ ਜਦੋਂ ਦਾ ਬਾਣਾ ਦੇਖਿਆ ਗਿਆ ਨਹੀਂ ਗੰਬ ਵਾਲਾ ਬਾਣਾ ਵੀ ਹੈਗਾ ਤੇ ਢਿੰਗ ਤਾਂ ਇੱਥੇ ਵੀ ਸਰਦਾਈ ਘੋਟ-ਘੋਟ ਕੇ ਪੀਂਦੇ ਆ ਸੁੱਖਾ ਪੀਂਦੇ ਆ ਤੇ ਉਹ ਮੁੰਡਾ ਚਿੱਟਾ ਵੀ ਉੱਥੇ ਲਾਉਂਦਾ ਸੀ ਮੈਂ ਇੱਕ ਗੱਲ ਨੂੰ ਤੁਹਾਨੂੰ ਆਪਣਾ ਪਰਿਵਾਰ ਜਾਣ ਕੇ ਕਹਿਣ ਲੱਗਾ ਵੀ ਕਦੇ ਵੀ ਜਦੋਂ ਤੁਹਾਡੇ ਤੋਂ ਬੱਚਾ ਦੂਰ ਰਹਿੰਦਾ ਹੈ ਉਹ ਤੇ ਬਹੁਤਾ ਵਿਸ਼ਵਾਸ ਨਹੀਂ ਕਰ ਸਕਦਾ ਬਹੁਤ ਬੱਚੇ ਵਿਗੜੇ ਨਸ਼ਾ ਕਰਦੇ ਇਹ ਕੋਈ ਦੋਰਾਮਾ ਨਹੀਂ ਇੱਕ ਉਹਦੀ ਵੀਡੀਓ ਵਾਇਰਲ ਹੋਈ ਟਰੱਕ ਦੇ ਵਿੱਚ ਉਹ ਖਾਣਾ ਬਣਾ ਰਿਹਾ ਟਰੱਕ ਚਲਾਉਂਦਾ ਚਲਾਉਂਦਾ ਗੈਸ ਵਾਲਾ ਚੁੱਲਾ ਰੱਖਿਆ ਉਹਦੇ ਉੱਪਰ ਕੜਾਹੀ ਰੱਖੀ ਹੈ ਦੇ ਕੋਰਚ ਨਾਲ ਹੋ ਰਿਹਾ ਕੋਸ਼ ਬਣਾ ਰਿਹਾ ਟਰੱਕ ਚਲਾਉਂਦਾ ਚਲਾਉਂਦਾ ਕੀ ਇਹ ਅਲਾਉਡ ਹੈ ਕੋਈ ਟਰੱਕ ਦੇ ਵਿੱਚ ਜਾਂਦਾ ਹੋਇਆ ਬੰਦਾ ਡਰਾਈਵਿੰਗ ਕਰਦਾ ਹੋਇਆ ਇਦਾਂ ਦਾ ਕੁਸ਼ ਕਰ ਸਕਦਾ ਖਾਣਾ ਬਣਾ ਸਕਦਾ ਇਹ ਕੀ ਹੈ ਇਹ ਮੰਦਿਰ ਮਤਲਬ ਫਿਰ ਦੂਜੀ ਗੱਲ ਉਹ ਫੋਨ ਦੇ ਵਿੱਚ ਜਿਹੜਾ ਖੁਲਾਸਾ ਹੋਇਆ ਕਹਿੰਦੇ ਅਸ਼ਲੀਲ ਵੀਡੀਓ ਦੇਖ ਰਿਆ ਸੀ ਇਹ ਤੁਸੀਂ ਪੰਜਾਬ ਜਾਂ ਭਾਰਤ ਨਾ ਸਮਝ ਲਿਓ। ਬਈ ਐਵੇਂ ਉਹ ਗੱਲਾਂ ਕਰ ਦਿੰਦੇ ਆ। ਉਹਦਾ ਜਦੋਂ ਫੋਨ ਫੜਿਆ ਗਿਆ ਨਾ ਫੋਨ ਖੋਲ੍ਹ ਕੇ ਦੇਖਿਆ ਵੀ ਇਹ ਉਸ ਵਕਤ ਫੋਨ ਤੇ ਲੱਗਾ ਸੀ ਤਾਂ ਕੀ ਦੇਖ ਰਿਹਾ ਸੀ। ਤੇ ਉਹ ਨਾ ਗੱਡੀ ਦੀ ਸਪੀਡ ਉਹਨੇ ਹੌਲੀ ਕੀਤੀ ਐ ਤੇ ਨਾ ਉਹਨੇ ਬ੍ਰੇਕਾਂ ਲਾਈਆਂ ਤੇ ਨਾ ਉਹਨੇ ਟਰੱਕ ਅੱਗੇ ਪਿੱਛੇ ਜਿਹੜੇ ਕਿ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਸਿੱਧਾ ਗੱਡੀਆਂ ਦੇ ਵਿੱਚ ਜਾ ਕੇ ਉਹਦਾ ਟਰੱਕ ਬਚਿਆ। ਅਛਾ ਇੱਕ ਨਾ ਪੋਸਟ ਪਾ ਕੇ ਬੈਲ ਕੀਤੀ ਕਿ ਦੇਖੋ ਜੀ ਪਹਿਲੀ ਪੇਸ਼ੀ ਤੇ ਲਿਆਂਦਾ ਗਿਆ ਜਸ਼ਨਪ੍ਰੀਤ ਸਿੰਘ ਨੂੰ ਉਹਦੇ ਸਿਰ ਤੇ ਦਸਤਾਰ ਨਹੀਂ ਸੀ ਸਿਰ ਨੰਗਾ ਸੀ ਉਹਦਾ ਅਗਲੇ ਆਨੇ ਤੁਹਾਡੇ ਕੇਸਾਂ ਤੋਂ ਬਾਲਾਂ ਤੋਂ ਕੀ ਲੈਣਾ ਤੁਸੀਂ ਜੇ ਇੰਨੀ ਸਿੱਖੀ ਕਮਾਉਣ ਦੇ ਆਦੀ ਹੋ ਇੰਨੇ ਹੀ ਤੁਸੀਂ ਕੁਕਾਰਾਂ ਨਾਲ ਦਸਤਾਰਾਂ ਨਾਲ ਕੇਸਾਂ ਨਾਲ ਜੁੜੇ ਹੋਏ ਹੋ ਫਿਰ ਅਮਰੀਕਾ ਅੰਬਲੈਂਡ ਵਾਸਤੇ ਜਾਂਦੇ ਅਗਲੇ ਦਾ ਦੇਸ਼ ਹੈ ਮੁਲਕ ਹੈ ਅਗਲਾ ਜੋ ਮਰਜੀ ਕਰੇ ਤੁਸੀਂ ਕਹਿੰਦੇ ਹੋ ਕਿ ਦਸਤਾਰ ਤੋਂ ਬਿਨਾ ਪੇਸ਼ੀ ਹੋਈ ਸਿਰ ਨੰਗਾ ਸੀ ਵਾਲ ਖੁੱਲੇ ਸੀ ਜੂڑا ਕੀਤਾ ਸੀ ਇਹੋ ਜਿਹੇ ਖਤੀੜਾਂ ਨੇ ਤਾਂ ਸੁੰਹ ਸਿਰ ਮੁੰਨ ਕੇ ਛੇਤਰ ਫੇਰਨਾ ਚਾਹੀਦਾ ਜਿਹੜਾ ਬੰਦਾ ਟਰੱਕ ਚਲਾਉਂਦਾ ਹੋਇਆ ਅਸ਼ਲੀਲ ਵੀਡੀਓ ਦਿਖ ਰਿਹਾ ਹੈ ਟ੍ਰੱਕ ਕੰਟਰੋਲ ਨਹੀਂ ਹੋਇਆ ਤਿੰਨ ਬੰਦੇ ਮਾਰਦੇ ਹੋ। ਇੱਕ ਮਾਂ ਦੋ ਬੱਚੇ ਮਾਰਦੇ। ਕਿ ਤੁਸੀਂ ਉਹਨੂੰ ਕਿਹਾ ਨਹੀਂ ਉਹਦੀ ਦਸਤਾਰ ਦੀ ਵੀ ਇੱਜ਼ਤ ਨਹੀਂ ਕਰਤੀ। ਉਹਨੂੰ ਨੰਗੇ ਸਿਰ ਲਿਆਂਦਾ ਗਿਆ। ਹੁਤਾ ਤੁਸੀਂ ਚੰਗੇ ਸਮਝੋ। ਜੇ ਕਿਤੇ ਪੰਜਾਬ ਵਿੱਚ ਉਹ ਜਿਹੜਾ ਬੰਦਾ ਗਲਤੀ ਕਰੇ ਨਾ ਤਾਂ ਉਹਦਾ ਮੂੰਹ ਸਿਰ ਮੋਨ ਕੇ ਪਹਿਲਾਂ ਉਹਨੂੰ ਖੋਤੇ ਤੇ ਚੜਾਉਣਾ ਚਾਹੀਦਾ ਸੀ ਮੂੰਹ ਕਾਲਾ ਕਰਕੇ। ਯੋਗਤਾ ਦਾ ਹਾਰ ਪਾ ਕੇ ਤਿੰਨ ਜਰ ਮੌਤਾਂ ਹੋ ਗਈਆਂ ਤੁਸੀਂ ਬਸ ਸੌਰੀ ਗਲਤੀ ਹੋ ਗਈ ਐਨਾ ਕਹਿ ਕੇ ਛੁੱਟ ਗਏ ਤੁਸੀਂ ਜਿਹੜੇ ਬੱਚੇ ਨਾਲ ਮਰੇ ਨੇ ਉਹ ਮਾਂ ਦੇ ਉਹ ਪਤਾ ਨਹੀਂ ਦੁਨੀਆ ਲਈ ਕੀ ਬਣਨਾ ਸੀ ਕੀ ਉਹਨਾਂ ਦੀ ਯੋਗਤਾ ਹੋਣੀ ਸੀ ਕਿੰਨਾ ਕੁ ਪੜ੍ਹ ਲੈ ਕੇ ਕੁਝ ਕਰਨਾ ਸੀ ਆਪਣੇ ਮੁਲਕ ਲਈ ਜਾਂ ਆਪਣੇ ਕਮਿਊਨਿਟੀ ਲਈ ਅਗਲਾ ਨੇ ਤੁਸੀਂ ਘਰ ਜਾੜ ਤੇ ਤੁਸੀਂ ਕਹਿੰਦੇ ਹੋ ਇਨੂੰ ਨੰਗੇ ਸਿਰ ਕਿਉਂ ਲਿਆਉਂਦਾ ਗਿਆ? ਸਮਝ ਨਹੀਂ ਆਉਂਦੀ ਸਾਡੀ। ਅਸੀਂ ਕਿੱਥੋਂ ਇਹ ਗੱਲਾਂ ਕੱਢ ਕੇ ਲੈ ਕੇ ਆਉਂਦੇ ਹਾਂ? ਕਿਹੜੇ کیسਾਂ ਦੀ, ਕਿਹੜੇ ਵਾਲਾਂ ਦੀ ਗੱਲ ਕਰਦੇ ਹੋ? ਅਮਰੀਕਾ ਵਿੱਚ ਰਹਿ ਰਹੇ ਹੋ ਤੁਸੀਂ। ਅਡਨਾਟ ਈਟ ਮੁੰਡਾ। ਟਰੱਕ ਚਲਾਉਂਦਾ ਹੋਇਆ ਅਸ਼ਲੀਲ ਵੀਡੀਓ ਦੇਖ ਰਿਹਾ। ਤਿੰਨ ਮੁਕਤਾਂ ਹੋ ਗਈਆਂ। ਤੇ ਪਿੰਡ ਅਸੀਂ ਸਾਰਾ ਪਿੰਡ ਇੱਕਾਂ ਦੀ ਪਿਓ ਕਹਿੰਦਾ ਸਾਡੇ ਮੁੰਡੇ ਦਾ ਧਿਆਨ ਰੱਖਿਆ ਜਾਵੇ ਤੇ ਤੁਹਾਡੇ ਮੁੰਡੇ ਨੇ ਅਗਲੇ ਦੇ ਨਿਜਮਾਂ ਦਾ ਕਾਨੂੰਨਾਂ ਦਾ ਧਿਆਨ ਰੱਖਿਆ ਟਰੱਕ ਮਾਰਿਆ ਤਿੰਨ ਮੌਤਾਂ ਹੋਈਆਂ ਤੇ ਤੁਸੀਂ ਸੌਰੀ ਦੀ ਗਲਤੀ ਹੋ ਗਈ ਦੀ ਬਸ ਸਰਜੂ ਨੇ ਨਾਲ ਕਦੇ ਵੀ ਨਹੀਂ ਕੱਲਾ ਜਸ਼ਨਪ੍ਰੀਤ ਨਹੀਂ ਫਸਿਆ ਉਹਨੇ ਹਜ਼ਾਰਾਂ ਡਰਾਈਵਰ ਹੋਰ ਫਸਾਤੇ ਸਾਡੀਆਂ ਮਾਨ ਨੇ ਚਿੱਠੀਆਂ ਵੇਚੀਆਂ ਨੇ ਨਾ ਉਹਨੂੰ ਖੰਘਾ ਲਿਆ ਜਾਉ ਚੰਗੀ ਤਰ੍ਹਾਂ ਹੁਣ ਜਿਹੜਾ ਚਿੱਠੀ ਲੈ ਕੇ ਗਿਆ 18 ਸਾਲ ਦਾ ਤਾਂ ਉਹ ਇਥੋਂ ਭੱਜ ਗਿਆ ਇਹੀ ਹੈ ਨਾ 21 ਸਾਲ ਦਾ ਸਾਰਾ ਹਜੇ ਹੈਗਾ ਉਹ 22 ਚ ਸ਼ਾਇਦ ਮਨ ਲੱਗਾ ਗਿਆ ਤੇ ਉਹਨੇ ਜਦੋਂ ਅਸ਼ੈਲਮ ਲਿਆ ਹੁਣ ਜਾ ਕੇ ਉੱਥੇ ਜਿਹੜੇ ਇਥੇ ਡਾਕੂਮੈਂਟ ਲੈ ਕੇ ਗਿਆ ਉਹ ਉਹਦੇ ਵਿੱਚ ਕੀ ਲਿਖਿਆ ਹੁਣ ਪਤਾ ਤੁਹਾਨੂੰ ਵੀ ਪੰਜਾਬ ਪੁਲਿਸ ਟੱਕਾ ਕਰਦੀ ਹੈ ਜਾਂ ਸਾਨੂੰ ਅੱਤਵਾਦ ਦਾ ਡਰ ਹੈ ਨਾ ਹੁਣ ਇੱਥੇ ਅੱਤਵਾਦ ਦਾ ਡਰ ਹੈ ਤੇ ਨਾ ਹੀ ਪੰਜਾਬ ਪੁਲਿਸ ਟੱਕਾ ਕਰਦੀ ਹੈ ਤੁਣ ਝੂਠੇ-ਮੂਠੇ ਪਰਚੇ-ਪੁਰਚੇ ਉਹ ਫੇਕ ਡਾਕੂਮੈਂਟ ਲਾ ਕੇ ਉਥੇ ਕੇਸ ਲਾਇਆ ਹੁਣ ਜਦੋਂ ਇਨਕੁਆਇਰੀ ਖੁੱਲਣੀ ਹੈ ਇੱਥੇ ਪ੍ਰਸ਼ਾਸਨ ਤੋਂ ਪੁੱਛਿਆ ਜਾਉ ਪ੍ਰਸ਼ਾਸਨ ਨੇ ਕਹਿਣਾ ਵੀ ਸਾਡੇ ਕੋਲੇ ਤਾਂ ਕੋਈ ਮਤਲਬ ਹੈ ਨਹੀਂ ਅਜੇ ਤੱਕ ਕਿਸ ਨੂੰ ਤੰਗ ਨਹੀਂ ਕੀਤਾ ਕਿਉਂਕਿ ਜੇ ਡਾਕੂਮੈਂਟ ਫੇਕ ਘੋਣੇ ਪੈਸੇ ਦੇ ਕੇ ਬਣਾਏ ਹੁੰਦੇ ਹਾਲੇ ਵੀ ਕੁਝ ਨਹੀਂ ਹੋਇਆ 43 ਲੱਖ ਲਾ ਕੇ ਮੁੰਡਾ ਘਰੋਂ ਭੇਜਿਆ ਤੁਸੀਂ ਉਹਨੂੰ ਉੱਥੇ 40 ਸਾਲ ਸਜ਼ਾ ਹੁੰਦੀ ਹੈ 45 ਸਾਲ ਹੁੰਦੀ ਹੈ ਕਿੰਨਾ ਚਿਰ ਜੇਲ੍ਹ 'ਚ ਰਹਿਣਾ ਪਊ ਜਿਹੜੇ ਪਰਿਵਾਰ ਦੇ ਪਿੱਛੇ ਪਰੇਸ਼ਾਨੀਆਂ ਆ ਉਹ ਵਖਰੀ ਹੈ ਉਹ ਬਹੁਤ ਖੁਸ਼ ਹੈ ਪੰਜਾਬ ਦੇ ਵਿੱਚ 45 ਲੱਖ ਰੁਪਇਆ ਅੱਜ ਦੇ ਸਮੇਂ ਵਿੱਚ ਬਹੁਤ ਹੈ ਇੱਥੇ ਕੰਮ ਕਰ ਸਕਦੇ ਪਰ ਕਰਨਾ ਨਹੀਂ ਚਲੋ ਸਾਰੀਆਂ ਗੱਲਾਂ ਛੱਡੋ ਉਹ ਸੁਣਦੇ ਨੇ 101 ਜਣ ਕੇ 100% ਕਹਿ ਲਿਏ ਵੀ ਗਲਤੀ ਕੀਤੀ ਹੈ ਉਹਨੇ ਗੁਨਾਹ ਕੀਤਾ ਟਰੱਕ ਚਲਾਉਂਦਾ ਅਸ਼ਲੀਲ ਵੀਡੀਓ ਦੇਖ ਰਿਆ ਸੀ ਬ੍ਰੇਕਾਂ ਨਹੀਂ ਲਾਈਆਂ ਟਰੱਕ ਨੂੰ ਕੰਟਰੋਲ ਨਹੀਂ ਕੀਤਾ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸਿੱਧਾ ਜਾ ਕੇ ਗੱਡੀ 'ਚ ਮਾਰਿਆ ਤੇ ਤਿੰਨ ਮੌਤਾਂ ਦਾ ਉਹ ਜ਼ਿੰਮੇਵਾਰ ਹੈ ਤੇ ਹਣ ਪੋਸਟਾਂ ਪਾਈ ਚੱਲੋ ਕਹੀ ਚਲੋ ਕੋ ਮਤਕਾ ਕਰਦੀ ਹੈ ਅਮਰੀਕਾ ਸਰਕਾਰ ਨੇ ਠਕਾ ਦਿੱਤਾ ਅਮਰੀਕਾ ਪੁਲਿਸ ਨੇ ਠਕਾ ਦਿੱਤਾ ਕਹੀ ਚਲੋ ਤੁਹਾਡੇ ਕਹਿਣ ਨਾਲ ਕੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਇਡਰੋਲੋਜੀ ਕੀ ਫਤਹ